ਕਾਰਗਿਲ ਯੁੱਧ ਵਿੱਚ ਸ਼ਹਾਦਤ ਦਾ ਜਾਮ ਪੀਣ ਵਾਲੇ ਭਾਰਤੀ ਫੌਜ ਦੀ 13 ਜੈਕ ਰਾਈਫਲ ਦੇ ਲਾਂਸ ਨਾਇਕ ਰਣਬੀਰ ਸਿੰਘ ਦਾ 26ਵਾਂ ਬਲੀਦਾਨ ਦਿਵਸ ਅੱਜ ਗੁਰਦਾਸਪੁਰ ਦੇ ਪਨਿਆੜ ਵਿਖੇ ਮਨਾਇਆ ਗਿਆ। ਇਹ ਆਯੋਜਨ ਸ਼ਹੀਦ ਸੈਨਿਕ ਪਰਿਵਾਰ ਸੁਰੱਖਿਆ ਪਰਿਸ਼ਦ ਦੇ ਜਨਰਲ ਸਕੱਤਰ ਕੁੰਵਰ ਰਵਿੰਦਰ ਸਿੰਘ ਵਿੱਕੀ ਦੀ ਪ੍ਰਧਾਨਗੀ ਹੇਠ ਕੀਤਾ ਗਿਆ ਸੀ। ਇਸ ਆਯੋਜਨ ਵਿੱਚ ਐਸਡੀਐਮ ਜਸਪਿੰਦਰ ਸਿੰਘ ਭੁੱਲਰ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਜ਼ਿਕਰਯੋਗ ਹੈ ਕਿ ਸ਼ਹੀਦ ਰਣਬੀਰ ਸਿੰਘ ਨੇ ਇੱਕ ਤੋਂ ਬਾਅਦ ਇੱਕ ਰਾਕੇਟ ਦਾਗ ਕੇ ਕਈ ਪਾਕਿਸਤਾਨੀ ਚੌਕੀਆਂ ਨੂੰ ਤਬਾਹ ਕੀਤਾ ਸੀ ਅਤੇ ਜਿੱਤ ਦੀ ਨੀਂਹ ਰੱਖੀ ਸੀ। ਇਸ ਦੌਰਾਨ ਦੁਸ਼ਮਣ ਵੱਲੋਂ ਉਹਨਾਂ ਦੀ ਲੋਕੇਸ਼ਨ ਟਰੇਸ ਕਰ ਲਈ ਗਈ ਸੀ। ਇਸ ਲਈ ਜਦੋਂ ਉਹ ਅਗਲਾ ਰਾਕੇਟ ਦਾਗਣ ਲਈ ਉੱਠੇ ਤਾਂ ਦੁਸ਼ਮਣ ਦੀ ਇੱਕ ਗੋਲੀ ਉਹਨਾਂ ਦੇ ਸਿਰ ਵਿੱਚ ਜਾ ਲੱਗੀ, ਪਰ ਉਹਨਾਂ ਦੇ ਆਖਰੀ ਦਾਗੇ ਗਏ ਰਾਕੇਟ ਕਾਰਨ ਉਹਨਾਂ ਦੀ ਯੂਨਿਟ ਦਾ ਅੱਗੇ ਵਧਣ ਦਾ ਰਸਤਾ ਸਾਫ਼ ਹੋ ਗਿਆ। ਉਹਨਾਂ ਦੀ ਸ਼ਹਾਦਤ ਤੋਂ 3 ਮਹੀਨੇ ਬਾਅਦ ਉਹਨਾਂ ਦੇ ਬੇਟੇ ਰਾਹੁਲ ਨੇ ਜਨਮ ਲਿਆ। ਪਿੰਡ ਵਾਸੀਆਂ ਵੱਲੋਂ ਉਹਨਾਂ ਦੀ ਯਾਦ ਵਿੱਚ ਇੱਕ ਮੰਦਰ ਵੀ ਬਣਾਇਆ ਗਿਆ, ਜਿੱਥੇ ਉਹਨਾਂ ਦੀ ਮੂਰਤੀ ਸਥਾਪਿਤ ਕੀਤੀ ਗਈ ਹੈ।
ਕਾਰਗਿਲ ਦੇ ਜਿਹੜਾ ਆਪਾਂ ਅੱਜ ਜਿਹੜਾ ਸ਼ਹੀਦੀ ਦਿਵਸ ਹੈ ਰਣਬੀਰ ਸਿੰਘ ਦਾ, ਹੈ ਨਾ, ਉਹਦੇ 'ਤੇ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਕੇ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਮਤਲਬ ਉਸ ਧਰਤੀ 'ਤੇ ਖੜ੍ਹੇ ਹਾਂ ਜਿੱਥੋਂ ਨੂੰ ਇਹ ਬਿਲੋਂਗ ਕਰਦੇ ਹੈ ਅਤੇ ਇੱਥੋਂ ਦੇ ਲੋਕਾਂ ਨੂੰ ਵੀ ਮਾਣ ਮਹਿਸੂਸ ਕਰਨਾ ਚਾਹੀਦਾ ਕਿ ਸਾਡੇ ਦੇਸ਼ ਦੀ, ਸਾਡੇ ਰਾਸ਼ਟਰ ਦੀ ਰੱਖਿਆ ਖਾਤਰ ਸਾਡੇ ਬਾਰਡਰਾਂ 'ਤੇ ਜਿਹੜੇ ਜਵਾਨ ਤਾਇਨਾਤ ਨੇ, ਸਾਡੇ ਜਿਹੜੇ ਫੌਜੀ ਅਫਸਰ ਨੇ, ਠੀਕ ਹੈ, ਉਹਨਾਂ ਨੇ ਸਾਨੂੰ ਕਿਵੇਂ ਪ੍ਰੋਟੈਕਸ਼ਨ, ਅਸੀਂ ਇੱਥੇ ਜਿਹੜੀ ਸਕੂਨ ਦੀ ਨੀਂਦ ਸੌਂਦੇ ਹਾਂ, ਆਲ thanks to them.
शौर्य, त्याग व बलिदान की मूरत लांस नायक रणवीर सिंह ऐसे योद्धा थे जिन्होंने परमवीर चक्र विजेता कैप्टन विक्रम बत्रा जी के साथ मिलकर कारगिल की बर्फीली चोटियों पर तिरंगा फहराते हुए देशवासियों को अंतिम सैल्यूट देकर यह संदेश दिया था कि खुश रहो अहले वतन, अब हम तो सफर करते हैं, अब हम तो सफर करते हैं।
मैं शहीद लांस नायक रणवीर सिंह जी का बेटा हूँ और आज के दिन 16 जून मेरे पापा शहीद हुए थे और लोगों के लिए तो ये शहीद है, हमारे लिए अमर हो चुके हैं ये। और मुझे बहुत ज़्यादा प्राउड फील होता है अपने पापा के ऊपर कि आज के दिन उन्होंने एक हम टू पे विजेता जीत कर अपनी वीरगति को प्राप्त हुए थे। एंड मुझे खुशी है इस चीज़ की कि मैं इनका बेटा हूँ।